ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੰਗਤ ਕਲਾਂ, ਸੰਗਤ ਮੰਡੀ ਵੀ ਆਪਾਂ ਕਹਿ ਸਕਦੇ ਆ, ਜ਼ਿਲ੍ਹਾ ਬਠਿੰਡੇ ਦਾ ਇਹ ਪਿੰਡ ਹੈ। ਬਠਿੰਡੇ ਤੋਂ ਡੱਬਵਾਲੀ ਵਾਲੀ ਸਾਈਡ ਨੂੰ ਇਹ ਰਹਿ ਜਾਂਦਾ। ਸੋ ਸੰਗਤ ਕਲਾਂ ਜਾਂ ਸੰਗਤ ਮੰਡੀ ਦੇ ਵਿੱਚੋਂ ਅੱਜ ਦੀ ਇਹ ਜਿਹੜੀ ਵੀਡੀਓ ਤੁਹਾਨੂੰ ਮੈਂ ਦਿਖਾ ਰਿਹਾ। ਬਾਈ ਨੇ ਇੱਕ ਫਾਰਮ ਦੱਸੋ ਇੱਥੇ ਸੈਟਅਪ ਤਿਆਰ ਕੀਤਾ ਹੈ ਹੋਮ ਬਰੀਡ ਤੋਂ, ਮਤਲਬ ਘਰੇ ਵਹਿੜਾਂ ਕੁਛ ਬੰਨ੍ਹ ਕੇ ਰੱਖੀਆਂ, ਉਹਨਾਂ ਤੋਂ ਅੱਗੇ ਵੱਛੀਆਂ ਆਉਂਦੀਆਂ ਗਈਆਂ ਤੇ ਗਾਵਾਂ ਤਿਆਰ ਹੁੰਦੀਆਂ ਗਈਆਂ। ਅੱਜ ਇੱਕ ਸ਼ੈੱਡ ਏਡਾ ਕੁ ਬਣਾ ਲਿਆ ਤੇ ਬਾਈ ਨਾਲ ਜਿਹੜੀਆਂ ਆ ਕੇ ਗੱਲਾਂ ਬਾਤਾਂ ਕੀਤੀਆਂ, ਉਹਦੇ 'ਚ ਇਹ ਪਤਾ ਲੱਗਾ ਵੀ ਆਉਣ ਵਾਲੇ ਟਾਈਮ 'ਚ ਏਡਾ ਹੀ ਸ਼ੈੱਡ ਇੱਧਰਲੇ ਪਾਸੇ ਨੂੰ ਹੋਰ ਵਧਾ ਦੇਣਾ ਨਾਲ, ਕਿਉਂਕਿ ਗਾਵਾਂ ਦੇ ਵਿੱਚ ਗਰੋਥ ਚੰਗੀ ਹੁੰਦੀ ਆ, 2 ਸਾਲ ਦੀ 2.5 ਸਾਲ ਦੀ ਵਹਿੜ ਸੂ ਪੈਂਦੀ ਆ, ਤਾਂ ਉਹਦੇ ਕਰਕੇ ਰਸ਼ ਵੀ ਵੱਧਦਾ ਹੈ ਗਾਵਾਂ ਦਾ, ਮਤਲਬ ਗਾਵਾਂ ਦੀ ਗਿਣਤੀ ਗਰੋਥ ਇਹਨਾਂ ਦੀ ਹੁੰਦੀ ਹੈ। ਤੇ ਇਸੇ ਕਰਕੇ ਹਰੇਕ ਫਾਰਮ ਵਾਲਾ ਆਏ ਸਾਲ ਕੁਛ ਨਾ ਕੁਛ ਪਸ਼ੂ ਸੇਲ ਵੀ ਕਰਦਾ ਰਹਿੰਦਾ। ਬਾਈ ਨੇ ਦੋ ਗਾਵਾਂ ਵਿਕਾਊ ਕੀਤੀਆਂ, ਇੱਧਰਲੀ ਵਹਿੜ ਹਜੇ ਕੱਚੀ ਹੈ, ਦਿਨ ਹਜੇ ਲਊਗੀ ਜ਼ਿਆਦਾ, ਇਹ ਵਹਿੜ ਲਗਭਗ ਹਾਜ਼ਰ ਜੀ ਦਿੰਦੀ ਹੈ। ਸੋ ਦੋਨਾਂ ਬਾਰੇ ਗੱਲਬਾਤ ਕਰ ਲਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸ਼ੂ ਜਿਹੜਾ ਤੁਹਾਨੂੰ ਜਚੂਗਾ ਉਹਦੀ ਤਸੱਲੀ ਤੁਸੀਂ ਕਰੋਗੇ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹਿਣਾ, ਉਸ ਨੰਬਰ ਤੇ ਤੁਸੀਂ ਕਾਲ ਕਰਨੀ ਹੈ। ਆਓ ਮਿਲਦੇ ਹਾਂ ਵੀਰ ਨੂੰ, ਕਰਦੇ ਹਾਂ ਗੱਲਬਾਤ। ਪਹਿਲਾਂ ਡੱਬੀ ਇਹ ਵੈੜ ਤੁਹਾਨੂੰ ਦਿਖਾਉਣੇ ਆ, ਉਸ ਤੋਂ ਬਾਅਦ ਚ ਦੂਜੀ ਗਾਂ ਤੁਹਾਨੂੰ ਵੱਛੀ ਜਿਹੜੀ ਉਹ ਵੀ ਦਿਖਾ ਦਿਆਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸਿਓ ਬਾਈ।
ਨਾਮ ਜਗਦੀਪ ਸਿੰਘ ਜੀ।
ਜਗਦੀਪ ਬਾਈ, ਮਤਲਬ ਗਿਣਤੀ ਫਿਰ ਵੱਧ ਰਹੀ ਹੈ ਪਸ਼ੂਆਂ ਦੀ ਵਿੱਚੋਂ ਤਾਂ ਸੇਲ ਕਰ ਰਹੇ ਹੋ?
ਹਾਂਜੀ ਬਾਈ, ਜਗ੍ਹਾ ਘੱਟ ਆਪਣੇ ਕੋਲੇ, ਗਿਣਤੀ ਜ਼ਿਆਦਾ ਹੋ ਗਈ।
ਇਹ ਸਾਰੇ ਪਸ਼ੂ ਆਪਦੇ ਹੀ ਆ ਬਾਈ ਕਰਦੇ?
ਹਾਂਜੀ ਬਾਈ, ਕੁਛ ਆਪਦੇ ਕੋਲ ਪਰਚੇਜ ਕੀਤੇ ਸੀ ਮੈਂ ਬੈੜਾਂ।
ਠੀਕ ਹੈ, ਕੁਛ ਪਰਚੇਜ ਵੀ ਕੀਤੇ ਆ।
ਹਾਂਜੀ।
ਪਹਿਲਾਂ ਬੰਨ੍ਹ ਕੇ ਰੱਖਦੇ ਸੀ ਪਸ਼ੂ?
ਹਾਂ, ਪਹਿਲਾਂ ਘਰੇ ਬੰਨੇ ਹੁੰਦੇ ਸੀ ਜੀ।
ਫਰਕ ਪਿਆ ਖੁੱਲੇ ਛੱਡਣ ਨਾਲ ਦੁੱਧ ਦੇ ਉੱਤੇ ਜਾਂ ਸਾਂਭ ਸੰਭਾਲ ਦੇ ਵਿੱਚ?
ਹਾਂਜੀ, ਸਾਂਭ ਸੰਭਾਲ ਵੀ ਇੰਨੀ ਲੇਬਰ ਘੱਟ ਗਈ ਇੱਧਰ ਖੁੱਲੇ ਚ ਆ ਕੇ, ਦੁੱਧ ਦਾ ਵੀ ਪਸ਼ੂ ਦਾ ਆਟੋਮੈਟਿਕਲੀ ਫਰਕ ਪੈ ਜੂ, ਹੁਣ ਆਪਦੀ ਮਰਜ਼ੀ ਨਾਲ ਖਾਂਦਾ ਪੀਂਦਾ ਬਹਿੰਦਾ ਗਾ।
ਹਾਂ ਠੀਕ ਹੈ,
ਵੀ ਮਾਹੌਲ ਚੇਂਜ ਹੋ ਗਿਆ, ਉਹਦੇ ਨਾਲ ਫਰਕ ਤਾਂ ਪੈਂਦੇ ਜੀ।
ਪੱਠੇ ਜਿਹੜੇ ਉਹ ਵਿਚਾਲ ਦੀ ਪਾ ਲੈਂਦੇ ਆ, ਵਿੱਚ ਨਹੀਂ ਵੜਨਾ ਪੈਂਦਾ ਪਸ਼ੂਆਂ 'ਚ ਨਾ ਬਾਹਲਾ।
ਹਾਂਜੀ।
ਠੀਕ ਹੈ। ਅੱਛਾ ਬਾਈ, ਅੱਜ ਆਪਾਂ ਜਿਹੜੀ ਇਹ ਵੈੜ ਪਹਿਲੇ ਨੰਬਰ ਤੇ ਦਿਖਾਉਣੇ ਆ, ਕਿੰਨਵਾਂ ਸੂਆ ਇਹਨੇ ਸੂਣਾ?
ਇਹ ਬਈ ਦੂਜੇ ਸੂਏ ਸੂਰੇ ਆ ਹੁਣ, ਇਹਦੇ ਦਿਨ ਕੱਲ ਹੋ ਗਏ ਪੂਰੇ ਜੀ ਇਹਦੇ।
ਠੀਕ ਹੈ, 9 ਮਹੀਨੇ ਕੰਪਲੀਟ ਹੋ ਗਏ, ਉੱਤੇ ਲਊ ਜਿਹੜੇ ਲਊ।
ਹਾਂਜੀ ਹਾਂਜੀ।
ਅੱਛਾ ਬਾਈ, ਦੁੱਧ ਦਾ ਰਿਕਾਰਡ ਪਹਿਲਾਂ ਦਾ?
ਦੁੱਧ ਬਈ ਪਹਿਲਾਂ ਦਾ 30 ਲੀਟਰ ਇਹਦਾ।
30?
ਹਾਂਜੀ।
ਠੀਕ ਹੈ,
ਤੇ ਐਤਕੀ ਵੇਖੋ ਸਾਂਭ ਸੰਭਾਲ ਤੇ 30 ਤੋਂ ਪਲੱਸ ਦੀ ਆਸ ਹੈਗੀ ਇਹਦੀ।
ਠੀਕ ਹੈ। ਸੀਮਨ ਡਿਟੇਲ ਕੀ ਹੈ ਇਹਦੀ ਭਲਾ?
ਸੀਮਨ ਡਿਟੇਲ ਬਈ ਆਪ ਬੀਸਟ ਦੀ ਹੈ ਇਹ, ਅੱਗੇ 4432 ਲੱਗਿਆ ਹੋਇਆ।
40432 ਲੱਗਾ।
ਹਾਂਜੀ।
ਸੀਮਨ ਕਨਵੈਨਸ਼ਨਲ ਹੀ ਲੱਗਾ ਜਾਂ ਸੈਕਸਡ ਲਵਾਇਆ?
ਬਈ ਉਹ ਮੇਰੇ ਪੱਕਾ ਧਿਆਨ ਨਹੀਂ, ਕਿਉਂ ਮੇਰੇ ਕੋਲ ਸੈਕਸਡ ਵੀ ਪਏ ਸੀਗੇ ਤੇ ਉਹ ਵੀ ਸੀ ਕਨਵੈਨਸ਼ਨ ਵਾਲੀ ਸੀ ਉਹ ਇੰਨਾ।
ਠੀਕ ਹੈ, ਚਲੋ ਜਾਣੀ ਇਹ ਆ ਵੀ ਗਾਂਹ ਅਗਲੇ ਦੀ ਕਿਸਮਤ ਹੈ, ਵੱਛਾ ਦਿੰਦੀ ਹੈ ਵੱਛੀ ਦਿੰਦੀ ਹੈ।
ਹਾਂ ਹਾਂਜੀ।
ਰੇਟ ਇਹਦਾ ਕੀ ਰੱਖਾਂਗੇ?
ਰੇਟ ਬਾਈ ਫੋਨ ਤੇ।
ਠੀਕ ਹੈ ਦੋਸਤੋ, ਇਹ ਦੂਜਾ ਸੂਆ ਵੈੜ ਹੈ, ਬਹੁਤ ਸੋਹਣਾ ਢਾਂਚਾ ਹੈ, ਭਲੂਣ ਹਵਾਨੇ ਤੇ ਹੈਗੀ ਹੈ, ਹਜੇ ਹੁਣ ਹੀ ਠਾਈ ਹੈ ਬਾਈ ਨੇ, ਬੈਠੀ ਸੀਗੀ ਗਾਂ, ਚੰਗੀ ਤਿਆਰ ਹੋਊਗੀ ਦੋਸਤੋ, ਇਹਦਾ ਢਾਂਚਾ ਦੱਸਦਾ ਹੈ।
ਬੀਸਟ ਬੁੱਲ ਦੀ ਹੈ, ਅੱਗੇ 40432 ਇਹਦੇ ਲੱਗਾ ਹੋਇਆ ਜਿਹੜਾ ਸੀਮਨ। ਢਾਂਚਾ ਤੁਸੀਂ ਇਹਦਾ ਦੇਖ ਲਓ, ਹਵਾਨਾ ਫਿਟਿੰਗ ਵਾਲਾ ਰੱਖੂਗੀ, ਖੁੱਚਾਂ ਤੋਂ ਉੱਤੇ ਹੀ ਰਹਿਣਾ। ਥੋੜਾ ਜਿਹਾ ਬਾਈ ਨੇ ਲੇਟ ਠਾਈ ਇਹ, ਮਤਲਬ ਪਸ਼ੂ ਬੈਠਾ ਜਗਾਲੀ ਕਰਦਾ ਹੁੰਦਾ ਤਾਂ ਭਲੂਣ ਥੋੜੀ ਜੀ ਤੁਹਾਨੂੰ ਇੱਕ ਪਾਸੇ ਦਿਸੂ, ਥਣ ਇਹਦੇ ਹੱਥੀਂ ਚਵਾਈ ਵਾਲੇ ਆ। ਬਾਈ ਘੁਮਾ ਇਹਨੂੰ ਐ ਨੂੰ ਮਾੜਾ ਜਿਹਾ। ਸੋ ਇਹ ਵੈੜ ਫੇਰ ਦੇਖੋ ਦੋਸਤੋ, ਹਜੇ ਭਲੂਣ ਚੱਕਦੀ ਆਉਂਦੀ ਕਰਮ ਵਾਲੀ। ਆ ਕੇ ਜਰੂਰ ਦੇਖਿਓ, ਇੱਕ ਚੰਗੀ ਵੈੜ ਤੁਹਾਨੂੰ ਦਿਖਾ ਰਿਹਾ ਇਸ ਵੀਡੀਓ ਦੇ ਮਾਧਿਅਮ ਨਾਲ। ਸੀਮਨ ਡਿਟੇਲ ਤੁਹਾਨੂੰ ਦੱਸ ਹੀ ਦਿੱਤੀ ਹੈ ਜਿਹੜੀ ਇਹਦੀ ਹੈਗੀ ਆ। ਇਹ ਹੋਮ ਬਰੀਡ ਆ ਬਾਈ ਜਾਂ ਵੈੜ ਖਰੀਦੀ ਸੀ ਆਪਾਂ?
ਹਾਂਜੀ ਬਈ, ਆਪਣੀ ਘਰ ਦੀ ਵੈੜ ਹੈ ਜੀ ਇਹ।
ਘਰ ਦੀ ਵੈੜ ਹੈ, ਠੀਕ ਹੈ।
ਹਾਂਜੀ,
ਸੋ ਦੋਸਤੋ ਛੋਟੀ ਉਮਰ ਹੀ ਦਿੰਦੀ ਹੈ ਦੇਖਣ ਤੋਂ। ਸੋ ਦੂਜਾ ਸੂਆ ਇਹਨੇ ਸੂਣਾ, ਤਿਆਰੀਆਂ ਫੜਦੀ ਆਉਂਦੀ ਹੈ, 9 ਮਹੀਨੇ ਕੰਪਲੀਟ ਹੈ, ਦਿਨ ਉੱਤੇ ਲੈ ਜੂਗੀ। ਸੋ ਜਿਹਨੂੰ ਪਸੰਦ ਆਵੇ ਤਾਂ ਕੰਟੈਕਟ ਬਾਈ ਨਾਲ ਕਰ ਲਿਓ। ਇੱਕ ਹੋਰ ਵੈੜ ਤੁਹਾਨੂੰ ਦਿਖਾਉਣੇ ਆ ਜਿਹੜੀ ਬਾਈ ਨੇ ਵੇਚਣੀ ਹੈ, ਹੈ ਤਾਂ ਹਜੇ ਕੱਚੀ, ਪਰ ਹੁਣ ਇੱਥੇ ਆਏ ਆ ਤੇ ਨਾਲ ਵੇਰਵਾ ਪਾ ਹੀ ਦਿੰਨੇ ਆ। ਬਾਈ ਇਹ ਕਿੰਨਵਾਂ ਸੂਆ ਇਹ ਵੱਛੀ ਨੇ ਸੂਣਾ?
ਇਹ ਵੀ ਬਈ ਦੂਜਾ ਸੂਆ ਸੂ ਰਹੀ ਆ ਹੁਣ।
ਠੀਕ ਹੈ।
ਤੇ ਇਹਦੇ ਹਜੇ 22 ਤਰੀਕ ਨੂੰ, 22 ਨਵੰਬਰ ਨੂੰ ਦਿਨ ਪੂਰੇ ਆ ਜੀ, ਅੱਜ 23 ਦਿਨ ਰਹਿ ਗਏ ਸਹੀ ਇਹਦੇ।
ਠੀਕ ਹੈ।
ਤੇ ਇਹਨੇ ਪਹਿਲੇ ਸੂਏ ਆਪਣੇ ਕੋਲ 26 ਲੀਟਰ ਦੁੱਧ ਪਾਇਆ ਹੋਇਆ ਜੀ।
ਠੀਕ ਹੈ। ਸੀਮਨ ਡਿਟੇਲ ਇਹਦੀ ਕੀ ਹੈ?
ਸੀਮਨ ਬਈ ਇਹਦਾ ਆਪਦਾ ਤਾਂ ਪਤਾ ਨਹੀਂ ਕਿਉਂ ਆਪਾਂ ਪਰਚੇਜ ਕੀਤੀ ਹੋਈ ਆ ਇਹ। ਤੇ ਇਹਦੇ ਅੱਗੇ ਸਟ੍ਰਾਈਕਰ ਲੱਗਿਆ ਹੋਇਆ ਹੈਗਾ।
ਦੋਸਤੋ ਅੱਗੇ ABS ਦਾ ਸਟ੍ਰਾਈਕਰ ਲੱਗਾ, 23 ਦਿਨ ਅੱਜ ਬਾਕੀ ਹੈ 9 ਮਹੀਨੇ ਪੂਰੇ ਹੋਣ ਚ। ਇਹਦਾ ਨਹੀਂ ਪਤਾ ਵੀ ਇਹ ਕਿਹੜੇ ਸੀਮਨ ਦੀ ਹੈ। 26 ਕਿਲੋ ਦੁੱਧ ਇਹਨੇ ਪਹਿਲਾਂ ਨੇ ਦਿੱਤਾ। ਸੋ ਢਾਂਚਾ ਇਹਦਾ ਵੀ ਸੋਹਣਾ, ਕੱਚੀ ਜ਼ਰੂਰ ਹੈ ਹਜੇ ਵੈੜ, ਇਹ ਦਿਨ ਲੈਂਦੀ ਹੈ ਸੂਣ ਚ। ਸੋ ਰੇਟ ਇਹਦਾ ਵੀ ਬਾਈ ਫੋਨ ਤੇ ਹੀ ਰੱਖਣਾ?
ਹਾਂਜੀ ਬਈ।
ਰੇਟ ਦੋਨਾਂ ਦੇ ਫੋਨ ਤੇ ਹੈ। ਸੋ ਤੁਹਾਨੂੰ ਜਿਹੜਾ ਨਗ ਜਚਿਆ ਤਸੱਲੀ ਕਰਿਓ ਆ ਕੇ, ਨੰਬਰ ਸਕਰੀਨ ਉੱਤੇ ਹੈ। ਮਿਹਰਬਾਨੀ ਦੋਸਤੋ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ। ਪਸ਼ੂ ਤੁਸੀਂ ਆਪਦੀ ਸਮਝ ਨਾਲ ਖਰੀਦਣਾ ਹੁੰਦਾ ਤੇ ਸਿੱਧਾ ਸੌਦਾ ਮਾਲਕ ਨਾਲ ਹੀ ਤੁਸੀਂ ਜਿਹੜਾ ਉਹ ਤੁਹਾਡਾ ਹੋਣਾ ਹੈ। ਮਿਹਰਬਾਨੀ।